ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਅੱਜ ਅਸੀਂ ਸਾਂਬਰ। ਅੱਧੀ ਕੌਲੀ ਲਿੱਤੀ ਅਰਹਰ ਦੀ ਦਾਲ, ਇਹਨੂੰ ਚਾਰ ਤੋਂ ਪੰਜ ਪਾਣੀਆਂ 'ਚ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਫਿਰ ਪਾਵਾਂਗੇ ਪਾਣੀ ਇਹਦੇ ਵਿੱਚ ਤੇ ਇਹਨੂੰ ਰੈਸਟ ਹੋਣ ਲਈ ਅੱਧਾ ਘੰਟਾ ਰੱਖ ਦਵਾਂਗੇ। ਦੂਸਰੀ ਸਾਈਡ ਲਿੱਤੀਆਂ ਅਸੀਂ ਕੁਛ ਕੁ ਸਬਜ਼ੀਆਂ, ਜਿਵੇਂ ਕੱਦੂ, ਗੋਭੀ, ਗਾਜਰ, ਬੀਨਸ ਔਰ ਮੂਲੀ। ਇਹਨਾਂ ਨੂੰ ਛੋਟੇ-ਛੋਟੇ ਪੀਸ ਵਿੱਚ ਕੱਟ ਕੇ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿੱਤਾ। ਫਿਰ ਕੁੱਕਰ 'ਚ ਪਾ ਕੇ ਇਹਦੇ ਵਿੱਚ ਪਾ ਦਿੱਤੀ ਅਰਹਰ ਦੀ ਦਾਲ। ਇਸ ਵਿੱਚ ਪਾਇਆ ਦੋ ਤੋਂ ਤਿੰਨ ਗਲਾਸ ਭਰ ਕੇ ਪਾਣੀ। ਫਿਰ ਪਾਵਾਂਗੇ ਅਸੀਂ ਇਹਦੇ ਵਿੱਚ ਹਲਦੀ, ਨਮਕ ਤੇ ਇਸ ਨੂੰ ਬੋਇਲ ਹੋਣ ਲਈ ਰੱਖ ਦੇਵਾਂਗੇ। ਇਹਦੇ ਵਿੱਚ ਪਾਮ ਇਹਦੇ ਲਈ ਲਗਾਵਾਂਗੇ ਅਸੀਂ ਤਿੰਨ ਤੋਂ ਚਾਰ ਸੀਟੀਆਂ। ਤਿੰਨ ਤੋਂ ਚਾਰ ਸੀਟੀਆਂ ਲਗਵਾਉਣ ਤੋਂ ਬਾਅਦ ਦੇਖਾਂਗੇ ਅਸੀਂ ਸਾਂਬਰ ਪੂਰੀ ਤਰ੍ਹਾਂ ਗਲ ਚੁੱਕਿਆ ਹੈ। ਫਿਰ ਅਸੀਂ ਇਸ ਨੂੰ ਬਲੈਂਡਰ ਨਾਲ ਹਲਕਾ ਜਿਹਾ ਪੀਸ ਲਵਾਂਗੇ। ਉਸ ਤੋਂ ਬਾਅਦ ਅਸੀਂ ਇੱਕ ਬਾਊਲ ਵਿੱਚ ਲਵਾਂਗੇ ਕੁਛ ਕੁ ਮਸਾਲੇ, ਜਿਵੇਂ ਸਾਂਬਰ ਮਸਾਲਾ, ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਦਾ ਪਾਊਡਰ। ਅਸੀਂ ਇਸ ਦਾ ਪੇਸਟ ਬਣਾਵਾਂਗੇ। ਇਹਦੇ ਵਿੱਚ ਪਾਵਾਂਗੇ ਅੱਧਾ ਗਲਾਸ ਪਾਣੀ ਅਤੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਇਸ ਦਾ ਪੇਸਟ ਬਣਾ ਲਿੱਤਾ। ਅਤੇ ਫਿਰ ਅਸੀਂ ਦੂਸਰੀ ਸਾਈਡ ਇੱਕ ਫਰਾਈ ਪੈਨ ਵਿੱਚ ਲਵਾਂਗੇ ਮੂੰਗਫਲੀ ਦਾ ਤੇਲ, ਉਹਦੇ ਵਿੱਚ ਦੋ ਚਮਚ ਭਰ ਕੇ ਰਾਈ ਪਾਵਾਂਗੇ, ਸੁੱਕੀ ਹੋਈ ਲਾਲ ਮਿਰਚ ਪਾਵਾਂਗੇ, ਹਿੰਗ ਪਾਵਾਂਗੇ ਅਤੇ ਅੱਧਾ ਚਮਚ ਹਿੰਗ ਦਾ ਪਾਇਆ। ਅਤੇ ਫਿਰ ਪਾ ਦਾਂਗੇ ਅਸੀਂ ਇਹਦੇ ਵਿੱਚ ਮਸਾਲੇ ਜੋ ਅਸੀਂ ਕਟੋਰੀ ਵਿੱਚ ਪੇਸਟ ਬਣਾਇਆ ਸੀ। ਅਤੇ ਫਿਰ ਇਹਨੂੰ ਦੋ ਕੁ ਮਿੰਟ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਸਾਂਬਰ ਵਿੱਚ ਪਾ ਦੇਵਾਂਗੇ ਅਤੇ ਥੋੜ੍ਹੀ ਦੇਰ ਬੋਇਲ ਬੋਇਲ ਉਬਾਲੀ ਆਉਣ ਤੋਂ ਬਾਅਦ ਅਸੀਂ ਇੱਕ ਕਟੋਰੀ ਵਿੱਚ ਲਵਾਂਗੇ ਆਮਚੂਰ, ਉਹਦੇ ਵਿੱਚ ਪਾ ਕੇ ਪਾਣੀ ਅਸੀਂ ਪੇਸਟ ਬਣਾ ਲਿੱਤਾ। ਫਿਰ ਅਸੀਂ ਸਾਂਬਰ 'ਚ ਪਾ ਕੇ ਇਸ ਨਾਲ ਟੇਸਟ ਵਧੀਆ ਆ ਜਾਵੇਗਾ। ਸਾਂਬਰ ਤਿਆਰ ਹੈ।